ਸਾਰੀ ਸੰਗਤ ਜਿੰਨੇ ਵੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਪੰਥ ਰਤਨ, ਉਹਨਾਂ ਦੀ 100 ਸਾਲਾ ਸ਼ਤਾਬਦੀ ਮਨਾਉਣ ਲਈ ਅੱਜ ਇੱਥੇ ਪਹੁੰਚੇ ਹੋ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਫਿਰ ਮੈਂ ਉਹਨਾਂ ਆਰਗੇਨਾਈਜ਼ਰ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਵਿੱਚ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਤੇ ਉਹਨਾਂ ਦਾ ਪਰਿਵਾਰ, ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਉਹਨਾਂ ਦੇ ਸਾਥੀ, ਔਰ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਤੇ ਇਹਨਾਂ ਦਾ ਸੁਪੁੱਤਰ ਤੇ ਇਹਨਾਂ ਦੇ ਸਾਥੀ, ਔਰ ਹੋਰ ਵੀ ਜਿੰਨੇ ਵੀ ਆਏ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਲੋਕਾਂ ਨੂੰ ਬਚਾ ਕੇ ਇੱਥੇ ਆ ਕੇ ਲੋਕਾਂ ਨੂੰ ਬਹੁਤ ਠੀਕ ਹੈ। ਟਾਈਮ ਬਹੁਤ ਹੋ ਗਿਆ, ਗਰਮੀ ਬਹੁਤ ਜ਼ਿਆਦਾ ਸੀ, ਮੈਂ ਕੋਈ ਜ਼ਿਆਦਾ ਟਾਈਮ ਨਹੀਂ ਲੈਣਾ। ਮੈਥੋਂ ਪਹਿਲਾਂ ਸਰਦਾਰ ਬਡਾਲਾ ਸਾਹਿਬ ਤੁਹਾਡੇ ਸਾਹਮਣੇ ਵਿਚਾਰ ਕਰਕੇ ਗਏ ਨੇ, ਬੀਬੀ ਜਗੀਰ ਕੌਰ ਕਰਕੇ ਗਏ ਨੇ, ਔਰ ਸਾਡੇ ਪ੍ਰੇਮ ਸਿੰਘ ਚੰਦੂਮਾਜਰਾ ਤੇ ਹੋਰ ਸਾਥੀ ਕਰਕੇ ਗਏ ਨੇ। ਮੈਂ ਉਹਨਾਂ ਗੱਲਾਂ ਵਿੱਚ ਨਹੀਂ ਪੈਣਾ। ਮੈਂ ਸਾਰੇ ਸਿਰਫ ਮੇਰਾ ਡਿਊਟੀ ਬਣੀ ਹੈ ਕਿ ਮੈਂ ਸਾਰਿਆਂ ਦਾ ਧੰਨਵਾਦ ਕਰਾਂ। ਉਹਨਾਂ ਸੱਜਣਾਂ ਨੂੰ ਜੋ ਅੱਜ ਸਟੇਜ 'ਤੇ ਬੈਠੇ ਨੇ। ਮੈਨੂੰ ਬਹੁਤਿਆਂ ਦਾ ਨਾਮ ਨਹੀਂ ਪਤਾ ਕਿਉਂਕਿ ਮੈਂ ਲੇਟ ਆਇਆ, ਮੇਰੀ ਸਿਹਤ ਵੀ ਖਰਾਬ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਬਡਾਲਾ ਸਾਹਿਬ ਦਾ। ਸਰਦਾਰ ਬਡਾਲਾ ਸਾਹਿਬ ਨੇ ਜਿਹੜੇ ਇਹ ਨੌਜਵਾਨ ਨੇ, ਇਹਨਾਂ ਦੀ ਚਿੱਟੀ ਦਾੜ੍ਹੀ ਨੂੰ ਨਾ ਦੇਖ ਲਿਓ। ਇਹਨਾਂ ਦੇ ਪਿਤਾ ਜੀ ਸਰਦਾਰ ਕੁਲਦੀਪ ਸਿੰਘ ਵਡਾਲਾ ਮੇਰੇ ਨਾਲ ਬਹੁਤ ਲੰਮਾ ਸਮਾਂ ਕੰਮ ਕੀਤਾ ਔਰ ਇਹਨਾਂ ਨੇ ਸਾਰਿਆਂ ਨੇ ਅਸੀਂ ਚੁਣ ਕੇ ਸਾਰੇ ਸਾਥੀਆਂ ਨੇ ਬੈਠ ਕੇ ਇਹਨਾਂ ਨੂੰ ਆਪਣਾ ਲੀਡਰ ਚੁਣਿਆ, ਇਹਨਾਂ ਨੂੰ ਕਨਵੀਨਰ ਚੁਣਿਆ ਤਾਂ ਕਿ ਇਹ ਨੌਜਵਾਨ ਔਰ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਇਹ ਅੱਗੇ ਤੋਰ ਸਕਣਗੇ। ਮੈਂ ਧੰਨਵਾਦ ਕਰਦਾ ਸਰਦਾਰ ਬਰਾੜ ਸਾਹਿਬ, ਉਹ ਆਏ ਨੇ, ਤੇ ਰਖੜਾ ਸਾਹਿਬ, ਖਾਸ ਕਰਕੇ ਰਖੜਾ ਸਾਹਿਬ, ਮੈਂ ਭੁੱਲ ਜਾਂਦਾ ਕਈ ਵਾਰੀ, ਮੇਰੀ ਬੁੱਢੀ ਉਮਰ ਹੋ ਗਈ, ਬਹੁਤ ਬਹੁਤ ਨਾਂ ਭੁੱਲ ਗਿਆ ਮੈਂ। ਔਰ ਸਰਦਾਰ ਸੁੱਚਾ ਸਿੰਘ ਛੋਟੇਪੁਰ, ਬਰਾੜ ਸਾਹਿਬ ਤੇ ਹੋਰ ਜਿੰਨੇ ਵੀ ਸਟੇਜ 'ਤੇ ਵਿਰਾਜਮਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੁਸੀਂ ਆਏ ਹੋ, ਸਾਡੇ ਉਸ ਮਹਾਨ ਲੀਡਰ ਨੂੰ ਸਾਡੇ ਨਹੀਂ ਬਲਕਿ ਸਾਰਿਆਂ ਦੇ ਮਹਾਨ ਲੀਡਰ ਨੂੰ ਅੱਜ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੇ ਨਗਰ ਵਿੱਚ ਨਤਮਸਤਕ ਹੋਣ ਆਏ ਹਾਂ। ਮੈਂ ਜਿੱਥੇ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਸਾਰੀ ਸੰਗਤ ਦਾ ਧੰਨਵਾਦ ਕਰਦਾ ਚਾਹੁੰਦਾ, ਜਿਹੜੇ ਬਹੁਤ ਦੂਰੋਂ ਦੂਰੋਂ ਵੀ ਆਏ, ਜਿਨ੍ਹਾਂ ਨੇ ਬੱਸਾਂ ਦਿੱਤੀਆਂ ਉਹਨਾਂ ਦਾ ਧੰਨਵਾਦ। ਔਰ ਮੈਂ ਕਿਹਦਾ ਕਿਹਦਾ, ਜਿਹਨੇ ਲੰਗਰ ਲਗਾਏ ਉਹਨਾਂ ਦਾ ਧੰਨਵਾਦ। ਮੈਂ ਕਿਹਦਾ ਕਿਹਦਾ ਧੰਨਵਾਦ ਕਰਾਂ, ਜਿਹੜੇ ਮੈਂ ਹੁਣੀ ਮੈਂ ਕਰਕੇ ਆਇਆ ਸੀ, ਆਇਆ ਤੇ ਸਾਡਾ ਪਹਿਲਾਂ ਪ੍ਰਧਾਨ ਹੁੰਦਾ ਸੀ ਸਾਡੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਬਣਾਏ ਸੀ, ਉਹਦੇ 'ਚ ਰਵਿੰਦਰ ਸਿੰਘ ਸ਼ੇਰ, ਉਹਨਾਂ ਨੇ ਖੂਨਦਾਨ ਕੈਂਪ ਲਾਇਆ, ਉਹਨਾਂ ਦੇ ਹੋਰ ਵੀ ਬੜੇ ਕੈਂਪ ਲੱਗੇ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਇਸ ਤੋਂ ਇਲਾਵਾ ਅੱਜ ਬੀਬੀ ਸਾਡੀ ਭੈਣ ਜਥੇਦਾਰ ਤਲਵੰਡੀ ਸਾਹਿਬ ਦੀ ਬੇਟੀ, ਉਹ ਵੀ ਆਏ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਅਸੀਂ ਉਹਨਾਂ ਦਾ ਬਰਸੀ ਇਸ ਕਰਕੇ ਨਹੀਂ ਮਨਾ ਸਕੇ ਇਕੱਠੇ ਹੋ ਕੇ ਕਿ ਸਾਨੂੰ ਇਕੱਠਿਆਂ ਨੂੰ ਬੁਲਾਇਆ ਨਹੀਂ ਗਿਆ ਉੱਥੇ, ਪਰ ਫਿਰ ਵੀ ਅਸੀਂ ਉਹਨਾਂ ਦਾ ਮਾਣ ਸਤਿਕਾਰ ਕਰਦੇ ਹਾਂ। ਅਸੀਂ ਫੇਰ ਰੱਖਾਂਗੇ। ਅਸੀਂ ਫੈਸਲਾ ਕੀਤਾ ਸੀ, ਅਸੀਂ ਜਿਵੇਂ ਚੰਦੂ ਮਾਜਰਾ ਜੀ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ, ਅਸੀਂ ਫੈਸਲਾ ਕੀਤਾ ਸੀ ਕਮੇਟੀ 'ਚ ਬੈਠ ਕੇ ਕਿ ਅਸੀਂ ਤਲਵੰਡੀ ਸਾਹਿਬ ਦਾ ਵੀ ਮਨਾਵਾਂਗੇ, ਉਹ ਵੀ ਇੱਕ ਦਿਨ ਅਸੀਂ ਰੱਖਾਂਗੇ, ਅਸੀਂ ਇਕੱਠੇ ਹੋ ਕੇ ਰੱਖਾਂਗੇ, ਕਿਉਂਕਿ ਸਾਰੇ ਜਥੇਦਾਰ ਸਾਹਿਬਾਨਾਂ ਦਾ ਅਸੀਂ ਤੁੜ ਸਾਹਿਬ ਦਾ ਜਨਮ ਦਿਨ ਮਨਾਇਆ ਨਾ ਬਰਸੀ ਮਨਾਈ। ਅੱਜ ਜਥੇਦਾਰ ਗੁਰਚਰਨ ਸਿੰਘ ਟੌਹੜਾ, ਮੈਂ ਇੱਕ ਬੇਨਤੀ ਕਰਨਾ ਕਿ ਵਾਹਿਗੁਰੂ ਕਰੇ ਸਰਦਾਰ ਗੁਰਚਰਨ ਸਿੰਘ ਟੌਹੜਾ ਬਜਾਏ ਇਨਸਾਨ ਹੋਰ ਪੈਦਾ ਹੋਵੇ ਤੇ ਸਾਨੂੰ ਪੰਥ ਨੂੰ ਸੇਧ ਦੇਣ ਲਈ ਇੱਕ ਐਸੇ ਸੱਜਣ ਨਹੀਂ ਸਾਨੂੰ ਮਿਲਣ। ਮੈਂ ਇੱਕੋ ਗੱਲ ਕਹਿ ਕੇ ਬੈਠਣਾ ਚਾਹੁੰਦਾ, ਉਹ ਇਹ ਹੈ ਕਿ ਜਦੋਂ ਟੌਹੜਾ ਸਾਹਿਬ ਨੂੰ ਪਾਰਟੀ 'ਚੋਂ ਕੱਢਿਆ ਤੇ ਉਦੋਂ ਮੈਂ ਉਹ ਉੱਥੇ ਕਿਸੇ ਸੱਜਣ ਨੂੰ ਜੋ ਅੱਜ ਕੱਲ੍ਹ ਬਹੁਤ ਨੇੜੇ ਹੈ ਉਹਨੂੰ ਭੇਜਿਆ ਕਿ ਅੱਜ ਟੌਹੜਾ ਸਾਹਿਬ ਨੂੰ ਕੱਢਣਗੇ, ਕਿਉਂਕਿ ਟੌਹੜਾ ਬਾਦਲ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਆਇਓ ਉੱਥੇ ਜ਼ਰੂਰ। ਮੈਂ ਆਇਆ 5 ਵਜੇ, ਕਿਉਂਕਿ ਰਾਜ ਸਭਾ 'ਚ ਪੰਜਾਬ ਬਾਰੇ ਇੱਕ ਮਤਾ ਸੀ, ਉਹ 'ਤੇ ਬੋਲਣਾ ਸੀ। ਜੇ ਅਸੀਂ ਕੋਈ ਵੀ ਨਾ ਰਹਿੰਦਾ ਤਾਂ ਚੰਗਾ ਨਹੀਂ ਸੀ ਲੱਗਦਾ। ਮੈਂ ਬਾਦਲ ਸਾਹਿਬ ਨੂੰ ਕਿਹਾ ਮੈਂ ਸ਼ਾਮ ਨੂੰ ਆ ਜਾਊਂਗਾ ਤੇ ਤੁਸੀਂ, ਮੇਰੀ ਮਜਬੂਰੀ ਹੈ। ਉਹ ਕਹਿੰਦੇ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਮੈਂ ਆ ਕੇ ਜਦੋਂ ਪਤਾ ਕੀਤਾ, ਉਦੋਂ ਪਤਾ ਲੱਗਿਆ ਵੀ ਉਹ ਤਾਂ ਕੱਢ ਦਿੱਤੇ ਤੇ ਲੱਲਾ ਲੱਲਾ ਹੋਈ ਪਈ ਹੈ।
ਤੇ ਮੈਂ ਆ ਕੇ ਬਾਦਲ ਸਾਹਿਬ ਨਾਲ ਗੱਲ ਵੀ ਕੀਤੀ। ਮੈਂ ਕਿਹਾ ਜੀ, ਮੈਂ ਤਾਂ ਰਾਤ ਵੀ ਕਿਹਾ ਸੀ ਤੁਹਾਨੂੰ, ਟੈਲੀਫੋਨ ਕਿਹਾ ਕਿ ਜਦੋਂ ਕੀਤਾ ਕਿ ਟੌਹੜਾ ਸਾਹਿਬ ਇਹੋ ਜਿਹਾ ਬਿਆਨ ਨਹੀਂ ਦੇ ਸਕਦੇ, ਪਰ ਉਹਨਾਂ ਦੀ ਕੰਟਰਾਡਿਕਸ਼ਨ ਆ ਜਾਏਗੀ। ਔਰ ਅਗਲੇ ਦਿਨ ਉਹਨਾਂ ਦੀ ਕੰਟਰਾਡਿਕਸ਼ਨ ਆ ਵੀ ਗਈ। ਉਸ ਦੇ ਬਾਵਜੂਦ ਮੇਰੇ ਇੱਕ ਟੌਹੜਾ ਸਾਹਿਬ ਦੇ ਬਹੁਤ ਨਿੱਜੀ, ਅੱਜ ਕੱਲ੍ਹ ਸੁਖਬੀਰ ਦੇ ਨਿੱਜੀ ਬਣੇ ਹੋਏ ਨੇ, ਉਹਨਾਂ ਨੇ ਇਹ ਗੱਲ ਫੈਲਾਈ ਕਿ ਢੀਂਡਸਾ ਸਾਹਿਬ ਦਾ ਵੀ ਇਹਦਾ ਹੱਥ ਹੈ। ਜਦੋਂ ਟੌਹੜਾ ਸਾਹਿਬ ਨਾਲ ਸੁਲ੍ਹਾ ਹੋਈ ਤੇ ਮੈਨੂੰ ਟੌਹੜਾ ਸਾਹਿਬ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਸੀ, ਮੈਨੂੰ ਮੇਰੇ ਕੰਨਾਂ 'ਚ ਗਲਤ ਪਾਇਆ ਕਿ ਤੂੰ ਤਾਂ ਹੋਰ ਪਾਸੇ ਚੱਲਿਆ ਸੀ ਤੇ ਤੂੰ ਤੇਰੇ ਬਾਰੇ ਹੋਰ ਮੈਨੂੰ। ਅੱਜ ਕੱਲ੍ਹ ਤੁਹਾਡੇ ਬਹੁਤ ਨੇੜੇ ਦੇ ਬੰਦੇ ਨੇ, ਉਹਨਾਂ ਨੇ ਤੁਹਾਡੇ ਕੰਨ ਭਰੇ ਨੇ। ਚਲੋ, ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਮੇਰੇ ਮਨ ਵਿੱਚ ਸਤਿਕਾਰ ਹਮੇਸ਼ਾ ਰਿਹਾ ਟੌਹੜਾ ਸਾਹਿਬ ਦਾ। ਅੱਜ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਸੱਜਣਾਂ ਨੇ ਉਹਨਾਂ ਦੀ ਜ਼ਿੰਦਗੀ ਬਾਰੇ ਬਹੁਤ ਕੁਝ ਕਿਹਾ। ਮੈਂ ਉਹਨਾਂ ਕੋਈ ਦੁਹਰਾਉਣਾ ਨਹੀਂ ਚਾਹੁੰਦਾ। ਮੇਰੀ ਸਿਰਫ ਡਿਊਟੀ ਹੋਈ ਇਹ ਮਿਲੀ ਹੈ ਕਿ ਮੈਂ ਸਾਰਿਆਂ ਦਾ ਧੰਨਵਾਦ ਕਰਾਂ। ਬਹੁਤ ਸੱਜਣ ਰਹਿ ਗਏ ਹੋਣਗੇ ਨਾਮ ਲੈਣੋਂ ਵੀ, ਔਰ ਕਈ ਸੱਜਣਾਂ ਨੇ ਕਈ ਐਸੇ ਸੱਜਣ ਵੀ ਰਹਿ ਗਏ ਹੋਣਗੇ ਜਿਨ੍ਹਾਂ ਨੇ ਮੈਂ ਧੰਨਵਾਦ ਨਹੀਂ ਕਰ ਸਕਿਆ, ਉਹ ਮਾਫ ਕਰਨਗੇ। ਮੈਂ ਫੇਰ ਇੱਕ ਵਾਰੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਤਾਂ ਇਹ ਡਿਊਟੀ ਤਾਂ ਸਰਦਾਰ ਹਰਮੇਲ ਸਿੰਘ ਦੀ ਸੀ, ਪਰ ਉਹਨਾਂ ਨੇ ਮੈਨੂੰ ਪਤਾ ਨਹੀਂ ਕਿਵੇਂ ਇਹ ਕਹਿਤਾ ਤੇ ਮੈਂ ਪਰਿਵਾਰ ਦਾ ਜੀ ਹਾਂ, ਉਸ ਪਰਿਵਾਰ ਜੋ ਟੌਹੜਾ ਸਾਹਿਬ ਦਾ ਪਰਿਵਾਰ ਹੈ, ਮੈਂ ਉਸ ਪਰਿਵਾਰ ਦਾ ਹੀ ਮੈਂਬਰ ਹਾਂ ਤੇ ਮੈਂ ਸਾਰਾ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਾਰੇ ਸਾਥੀਆਂ ਵੱਲੋਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।